ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਪਠਾਨਕੋਟ ਦੇ ਵਿੱਚ, ਮਾਮੂਨ ਪਿੰਡ ਦੇ ਵਿੱਚ ਮਾਮੂਨ ਪਿੰਡ ਦੇ ਵਿੱਚ। ਅਸੀਂ ਇੱਥੇ ਪਹਿਲਾਂ ਨੜਿੰਨਵੇਂ ਦੇ ਵਿੱਚ ਵੀ ਇਸੇ ਦੀ ਸਰਵਿਸ ਕਰ ਚੁੱਕੇ ਹਾਂ। ਹੁਣ ਅਸੀਂ ਇੱਥੇ ਦੁਬਾਰਾ ਮੰਨ ਲਓ ਜਿਹੜੀ ਸਾਡੀ ਯੂਨਿਟ ਆ ਤੇ ਉਹ ਦੋ ਸਾਲ ਹੋ ਗਏ ਇੱਥੇ ਆਈ ਨੂੰ, ਤੇ ਸਾਡੀ ਜਿਹੜੀ ਸੇਵਾ ਚੱਲਦੀ ਆ ਪਿੰਡਾਂ ਪਿੰਡਾਂ ਦੇ ਵਿੱਚ ਪੰਛੀਆਂ ਦੇ ਰਹਿਣ ਬਸੇਰੇ ਤੇ ਪੌਦੇ ਲਾਉਣ ਦੀ, ਅੱਜ ਅਸੀਂ ਇਸ ਪਿੰਡ ਦੇ ਵਿੱਚ ਵੀ ਆਪਣੀ ਕੁਛ ਸੇਵਾ ਪਾ ਰਹੇ ਹਾਂ। ਅੱਜ ਅਸੀਂ ਵੀਰ ਸੰਜੀਵ ਦੇ ਰਜੀਵ ਦੇ ਘਰ ਆਏ ਹਾਂ। ਅਸੀਂ ਇੱਥੇ ਇਹਨਾਂ ਦੇ ਘਰ ਵੀ ਬਹੁਤ ਕੁਦਰਤ ਨੂੰ ਪਿਆਰ ਕਰਦੇ ਨੇ ਵੀਰ। ਇਹਨਾਂ ਦੇ ਘਰੇ ਹਰਾ ਭਰਾ ਘਰ ਆ, ਤੁਸੀਂ ਸਾਰਾ ਵੀਡੀਓ 'ਚ ਦੇਖ ਹੀ ਲੈਣਾ। ਤੇ ਅਸੀਂ ਵੀ ਇੱਥੇ ਪੰਛੀਆਂ ਦੇ ਰਹਿਣ ਬਸੇਰਾ ਲਾ ਕੇ ਜਾ ਰਹੇ ਹਾਂ ਘਰੇ, ਤੇ ਇਹਨਾਂ ਦਾ ਹਰਾ ਭਰਾ ਘਰ ਦੇਖ ਕੇ ਬਹੁਤ ਦਿਲ ਨੂੰ ਖੁਸ਼ੀ ਹੋਈ, ਕਿਉਂਕਿ ਇਹ ਵੀ ਵੀਰ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਨੇ ਬਹੁਤ। ਇਹਨਾਂ ਦੇ ਘਰੇ ਮੰਨ ਲਓ ਜਿਹੜੇ ਵਿਰਾਸਤੀ ਰੁੱਖ ਵੀ ਲੱਗੇ ਨੇ ਤੇ ਆਪਣੇ ਬੂਟੇ ਵੀ ਲੱਗੇ ਨੇ, ਫਲਦਾਰ ਬੂਟੇ ਲੱਗੇ ਨੇ ਬਹੁਤ। ਤੇ ਵੀਰ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਵੀਰ ਜੀ ਨੇ ਬਹੁਤ ਵਧੀਆ ਸਾਡੀ ਸੇਵਾ ਕੀਤੀ। ਤੇ ਇਹ ਨੇ ਆਪਣੇ ਸ- ਸਰਦਾਰ ਅਮਰਤ ਸਿੰਘ ਦੇ ਇਹ ਤਾਏ ਦੇ ਲੜਕੇ ਹੀ ਨੇ ਤੇ ਸਾਡੇ ਵੀ ਦੋਸਤ ਨੇ। ਅਸੀਂ ਅੱਜ ਨੂੰ ਮਿਲ ਕੇ ਤੇ ਆਪਣਾ ਇੱਥੇ ਯੋਗਦਾਨ ਪਾ ਚੱਲੇ ਹਾਂ। ਇਹਨਾਂ ਦਾ ਘਰ ਚਾਰੇ ਪਾਸੋਂ ਹਰਿਆਲੀ ਹਰਿਆਲੀ, ਫਲਦਾਰ ਬੂਟੇ, ਤੇ ਤੁਸੀਂ ਦੇਖ ਰਹੇ ਹੋ ਕਿੰਨੇ ਵਧੀਆ ਇਹਨਾਂ ਦੇ ਮੰਨ ਲਓ ਜਿਹੜੇ ਘਰ ਦੇ ਸਜਾਵਟ ਕੀਤੀ ਪਈ ਆ। ਕਿਉਂ ਜਿਨ੍ਹਾਂ ਵੀਰਾਂ ਨੂੰ ਪਤਾ ਕੁਦਰਤ ਬਾਰੇ, ਉਹ ਹਮੇਸ਼ਾ ਕੁਦਰਤ ਨਾਲ ਪਿਆਰ ਕਰਦੇ ਨੇ। ਅੱਜ ਤੁਸੀਂ ਦੇਖ ਹੀ ਰਹੇ ਹੋ, ਸਾਹਮਣੇ ਦੇਖੋ, ਚਾਰੇ ਪਾਸੇ ਬੇਲਾਂ ਐ ਤੇ ਫਲਦਾਰ ਬੂਟੇ ਹੂੰ ਤੇ ਅਸੀਂ ਵੀ ਚੈੱਕ ਕੀਤੇ ਨੇ ਫਲਦਾਰ ਬੂਟੇ, ਖਾ ਕੇ ਬਹੁਤ ਵਧੀਆ ਨੇ ਇੱਥੇ। ਤੇ ਮੈਂ ਤਾਂ ਇਹੀ ਵੀਰਾਂ ਨੂੰ ਕਹਿਣਾ ਤੇ ਵੱਧ ਤੋਂ ਵੱਧ ਆਪਣਾ ਜਿਹੜਾ ਘਰਾਂ ਦੇ ਵਿੱਚ ਬੂਟੇ ਲਾਓ ਤੇ ਫਲਦਾਰ ਬੂਟੇ ਲਾਓ, ਪੰਜ ਛੇ ਰਹਿਣ ਬਸੇਰੇ ਲਾਓ। ਤੇ ਇੱਧਰ ਸਾਡੇ ਬਾਬਾ ਜੀ ਨੇ ਸਾਡੇ ਚੌਦਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਯੂਨਿਟ 'ਚ ਪੋਸਟਿੰਗ ਆਏ ਸੀ, ਇਹਨਾਂ ਨੂੰ ਵੀ ਦਸ ਸਾਲ ਹੋ ਗਏ। ਅੱਜ ਅਸੀਂ ਗੁਰੂ ਘਰ ਵੀ ਮੰਨ ਲਓ ਫਰੂਟ ਵਾਲੇ ਬੂਟੇ ਲਾ ਕੇ ਜਾ ਰਹੇ ਹਾਂ, ਤੇ ਬਾਬਾ ਜੀ ਬਹੁਤ ਨਿੱਘੇ ਸੁਭਾਅ ਦੇ ਨੇ। ਤੇ ਅਸੀਂ ਬਾਬਾ ਜੀ ਦੇ ਨਾਲ ਸੇਵਾ ਕਰਕੇ ਅਸੀਂ ਆਪਣਾ ਇੱਥੇ ਯੋਗਦਾਨ ਪਾ ਚੱਲੇ ਹਾਂ। ਅੱਜ ਅਸੀਂ ਅਸੀਂ ਗੁਰੂ ਘਰ ਦੇ ਸਾਹਮਣੇ ਮੰਨ ਲਓ ਜਿਹੜੇ ਤਿੰਨ ਨੇ ਉਹ ਫਲਦਾਰ ਬੂਟੇ ਲਾ ਕੇ ਜਾ ਰਹੇ ਹਾਂ। ਹੂੰ। ਮੈਂ ਤੇ ਮੇਰੀ ਧਰਮ ਪਤਨੀ ਕਿਰਨਪਾਲ ਵੱਲੋਂ ਅਸੀਂ ਜਿਹੜੀ ਮੁਹਿੰਮ ਚਲਾਈ ਆ, ਤੇ ਬਾਬਾ ਜੀ ਬਹੁਤ ਖੁਸ਼ ਹੋਏ। ਬਾਬਾ ਜੀ ਕਹਿੰਦਾ ਵੀ ਬਹੁਤ ਵੱਡੀ ਤੁਸੀਂ ਜਿਹੜੀ ਸੇਵਾ ਕਰ ਰਹੇ ਹੋ, ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਸੇਵਾ ਕਰਨੀ ਚਾਹੀਦੀ ਆ, ਤੇ ਤਾਂ ਜੋ ਅਸੀਂ ਜਿਹੜਾ ਵਾਤਾਵਰਨ ਇੰਨਾ ਗਰਮ ਪ੍ਰਦੂਸ਼ਿਤ ਇੱਥੇ ਹੋ ਗਿਆ, ਉਹਨੂੰ ਅਸੀਂ ਠੰਡ ਪਾ ਸਕੀਏ। ਤੇ ਇੱਥੇ ਸਾਡੀ ਯੂਨਿਟ ਦੇ ਵਿੱਚ ਬਹੁਤ ਫਲਦਾਰ ਬੂਟੇ ਲੱਗੇ ਨੇ। ਤੇ ਅਸੀਂ ਜਿਹੜੇ ਪਿੱਛੇ ਦੇਖ ਰਹੇ ਹਾਂ ਤੁਹਾਨੂੰ ਅੰਬਾਂ ਦੇ ਇਹ ਪੇੜ ਆ, ਇਹ ਜਦੋਂ ਨੜਿਨਵੇਂ ਦੇ ਵਿੱਚ ਹੈ ਜੀ, ਇਹ ਛੋਟੇ ਛੋਟੇ ਸੀ ਅੱਠ ਦਸ ਫੁੱਟ ਦੇ, ਅੱਜ ਦੇ ਪੱਚੀ ਤੀਹ ਤੀਹ ਫੁੱਟ ਦੇ ਚਾਰੇ ਪਾਸੇ ਘਰ ਬਹੁਤ ਵਧੀਆ। ਇੱਥੇ ਮੰਨ ਲਓ ਜਿਹੜੇ ਫਲ ਲੱਗਦੇ ਨੇ ਹੁਣ ਬਹੁਤ ਭਰਿਆ ਵੀ ਆ, ਵੈਸੇ ਤਾਂ ਸੌ ਬੂਟਾ ਘੱਟੋ ਘੱਟ ਹੋਣਾ ਇੱਥੇ ਆਲੇ ਦੁਆਲੇ ਫਲਦਾਰ ਦਾ। ਅੱਜ ਅਸੀਂ ਵੀ ਕੁਛ ਆਪਣੇ ਇੱਥੇ ਫਲਦਾਰ ਬੂਟੇ ਲਾ ਕੇ ਆਪਣਾ ਯੋਗਦਾਨ ਪਾ ਰਹੇ ਹਾਂ, ਕਿਉਂਕਿ ਹਮੇਸ਼ਾ ਇਹ ਸਾਡਾ ਇੱਕ ਘਰ ਆ, ਅਸੀਂ ਘਰ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਾਂ। ਤੇ ਅਸੀਂ ਬਹੁਤ ਮੰਨ ਲਓ ਆਪਦੀ ਵੀ ਬਹੁਤ ਦਿਲ ਲੱਗਦਾ ਆਪਣੇ ਘਰ ਆਉਣ ਤੇ, ਤੇ ਬਹੁਤ ਰਿਸਪੈਕਟ ਕਰਦੇ ਨੇ ਸਾਡੇ ਐਸ ਐਮ ਸਾਹਿਬ ਜੀ, ਕਿਰਨਜੀਤ ਸਾਹਿਬ ਤੇ ਬਾਕੀ ਇੱਥੇ ਆਪਣੇ ਸਾਹਿਬ ਸੁਖਜੀਤ ਸਾਹਿਬ, ਬਾਕੀ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਸਹਿਯੋਗ ਦਿੱਤਾ। ਅਸੀਂ ਆਉਂਦੇ ਜਾਂਦੇ ਰਹਾਂਗੇ ਇੱਥੇ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।